ਹਾਂਜੀ, ਸਤਿ ਸ੍ਰੀ ਅਕਾਲ। ਤੁਹਾਡਾ ਸਾਰਿਆਂ ਦਾ ਆਪਣੇ YouTube channel Marahar Family ਵਿੱਚ ਸਵਾਗਤ ਹੈ ਜੀ। ਅਸੀਂ ਉਮੀਦ ਕਰਦੇ ਹਾਂ ਤੁਸੀਂ ਸਾਰੇ ਜਾਣੇ ਠੀਕ ਹੋਵੋਗੇ। ਆਪਾਂ ਵੀ ਠੀਕ ਹਾਂ ਜੀ। ਅੱਜ ਦਾ ਬਲੌਗ ਲੈ ਕੇ ਆਏ ਹਾਂ ਆਪਾਂ ਕੱਪੜੇ ਤੋਂ ਨਾ ਥੰਧਿਆਈ ਦਾ ਦਾਗ ਕਿਵੇਂ ਉਤਾਰਿਆ ਜਾਵੇ। ਜਿਵੇਂ ਆਮ ਕਰਕੇ ਆਪਣੇ ਸਰਦੀਆਂ ਦੇ ਨਾ ਕੱਪੜੇ ਜ਼ਿਆਦਾਤਰ ਹਨਾ ਖਰਾਬ ਹੋ ਜਾਂਦੇ ਨੇ, ਵਿਆਹ ਸ਼ਾਦੀਆਂ ਦਾ ਸੀਜ਼ਨ ਹੁੰਦਾ, ਕਈ ਵਾਰ ਆਪਣੇ ਨਾ ਥੰਧਿਆਈ ਤੇਲ ਵਗੈਰਾ ਲੱਗ ਜਾਂਦਾ ਪਿਓਰ ਦੇ ਕੱਪੜਿਆਂ 'ਚ ਤੇ ਬਹੁਤ ਔਖਾ ਲੱਗਦਾ ਆਪਾਂ ਨੂੰ ਉਤਾਰਨਾ, ਸੋਚ ਲੱਗ ਜਾਂਦੀ ਵੀ ਇਹਨੂੰ ਕਿਵੇਂ ਉਤਾਰੀਏ। ਇਹਦੇ ਲਈ ਬਹੁਤ ਹੀ ਆਸਾਨ ਤਰੀਕਾ ਗਾ ਜਿਹੜਾ ਮੈਂ ਤੁਹਾਨੂੰ ਦੱਸਣ ਜਾ ਰਹੀ ਹਾਂ ਵੀ ਆਪਾਂ ਇਹਦੇ ਪਿਓਰ ਦੇ ਕੱਪੜੇ ਤੋਂ ਜਾਂ ਹੋਰ ਵੀ ਕਿਸੇ ਕੱਪੜੇ ਤੋਂ ਦਾਗ ਨੂੰ ਕਿਵੇਂ ਉਤਾਰ ਸਕਦੇ ਹਾਂ। ਜਿਵੇਂ ਇਹ ਦੇਖੋ, ਮੇਰੇ ਥੰਧਿਆਈ ਦਾ ਦਾਗ ਲੱਗਾ ਹੋਇਆ ਕਮੀਜ਼ ਦੇ ਉੱਪਰ, ਇਹਦੇ ਬੈਕ ਸਾਈਡ ਤੇ, ਤੇ ਇਹਦੀ ਤੁਹਾਨੂੰ ਮੈਂ ਵੀਡੀਓ ਦਿਖਾ ਰਹੀ ਹਾਂ। ਥੋੜਾ ਇਹ ਲਾਈਟ ਕਲਰ ਆ, ਘੱਟ ਦਿਖ ਰਿਹਾ ਹੈਗਾ ਤੇ ਇਦਾਂ ਸਰਕਲ ਜਿਹਾ ਬਣਿਆ ਹੋਇਆ ਹੈਗਾ। ਤੇ ਇਹਦੇ ਲਈ ਆਪਾਂ ਕੀ ਕਰਨਾ, ਕੋਈ ਵੀ ਕਿਸੇ ਵੀ ਕੰਪਨੀ ਦਾ ਪਾਊਡਰ ਲੈ ਲੈਣਾ, ਕੋਈ ਵੀ ਪਾਊਡਰ ਹੋਵੇ, ਸਿਰਫ ਪਾਊਡਰ ਹੀ ਹੋਣਾ ਚਾਹੀਦਾ। ਤੇ ਇੱਕ ਆਪਾਂ ਇਸ ਤਰ੍ਹਾਂ ਮਲਮਲ ਦਾ ਕੱਪੜਾ ਲੈਣਾ, ਜਿਵੇਂ ਮਲਮਲ ਦਾ ਕੱਪੜਾ ਪੱਗਾਂ ਵਾਲਾ ਹੁੰਦਾ, ਕੋਈ ਵੀ ਰੰਗ ਦਾ ਹੋਵੇ, ਤੇ ਇਸ ਤਰ੍ਹਾਂ ਇਹ ਕੱਪੜਾ ਲੈ ਲੈਣਾ। ਤੇ ਇਹ ਕੱਪੜਾ ਲੈਣ ਤੋਂ ਬਾਅਦ ਨਾ ਆਪਾਂ ਕੀ ਕਰਨਾ, ਪਾਊਡਰ ਨੂੰ ਨਾ ਜਿਵੇਂ ਜਿਹੜੀ ਜਗ੍ਹਾ ਤੇ ਦਾਗ ਆ ਉਹ ਜਗ੍ਹਾ ਤੇ ਫੈਲਾ ਲੈਣਾ ਪਾਊਡਰ ਨੂੰ ਚੰਗੀ ਤਰ੍ਹਾਂ, ਇਸ ਤਰ੍ਹਾਂ ਇਹਦੇ ਉੱਪਰ ਪਾ ਲੈਣਾ। ਤੇ ਆਪਾਂ ਨੂੰ ਲੱਗੇ ਕਾਫੀ ਜ਼ਿਆਦਾ ਪਾਊਡਰ ਇਦਾਂ ਲਗਾ ਲੈਣਾ, ਪੂਰਾ ਢੱਕ ਦੇਣਾ ਉਹ ਜਗ੍ਹਾ ਨੂੰ। ਤੇ ਉਸ ਤੋਂ ਢੱਕਣ ਤੋਂ ਬਾਅਦ ਆ ਨਾ ਆਪਾਂ ਹੱਥ ਨਾਲ ਪਾਊਡਰ ਫੈਲਾ ਕੇ ਤੇ ਉਸ ਤੋਂ ਬਾਅਦ ਜਿਹੜਾ ਇਹ ਕੱਪੜਾ ਗਾ ਮਲਮਲ ਦਾ ਲਿਆ ਗਾ ਕੱਪੜਾ, ਇਹਨੂੰ ਆਪਾਂ ਇਹਦੇ ਉੱਪਰ ਵਿਛਾ ਦਾਂਗੇ, ਸਿੰਗਲ ਕਰਕੇ ਚਾਹੇ ਡਬਲ ਕਰ ਲਓ, ਤੇ ਹੋਣਾ ਚਾਹੀਦਾ ਮਲਮਲ ਦਾ ਕੱਪੜਾ ਇਦਾਂ ਸੂਤੀ। ਤੇ ਉਸ ਤੋਂ ਬਾਅਦ ਆਪਾਂ ਨੂੰ ਪ੍ਰੈਸ ਨੂੰ ਜਿੱਦਾਂ ਆਮ ਕੱਪੜਿਆਂ ਤੇ ਨਾਰਮਲ ਕਰਦੇ ਆ ਪ੍ਰੈਸ, ਉਸ ਤਰ੍ਹਾਂ ਗਰਮ ਕਰ ਲੈਣੀ ਆ ਪ੍ਰੈਸ ਉਨੀ ਕੁ ਜਿੰਨੀ ਕੁ ਆਪਾਂ ਵੈਸੇ ਕਰਦੇ ਆ ਕੱਪੜਿਆਂ ਤੇ। ਤੇ ਉਹ ਗਰਮ ਕਰਨ ਤੋਂ ਬਾਅਦ ਨਾ ਤਾਂ ਆਪਾਂ ਇਹ ਕੱਪੜੇ ਨੂੰ ਜਿਹੜਾ ਮਲਮਲ ਦਾ ਇਹਨੂੰ ਇਸ ਤਰ੍ਹਾਂ ਇਹਦੇ ਉੱਪਰ ਰੱਖਾਂਗੇ ਤੇ ਉੱਪਰ ਵਿਛਾ ਕੇ ਚੰਗੀ ਤਰ੍ਹਾਂ ਵਲ ਕੱਢ ਕੇ, ਤੇ ਉਸ ਤੋਂ ਬਾਅਦ ਇਸ ਤੇ ਉੱਪਰ ਆਪਾਂ ਪ੍ਰੈਸ ਕਰਨੀ ਸ਼ੁਰੂ ਕਰ ਦਾਂਗੇ। 5 ਕੁ ਮਿੰਟ, 4 ਜਾਂ 5 ਮਿੰਟ ਨਾ ਪ੍ਰੈਸ ਨੂੰ ਵਧੀਆ ਗਰਮ ਕਰਕੇ ਇਹਦੇ ਉੱਪਰ ਫੇਰਾਂਗੇ ਇਸ ਤਰ੍ਹਾਂ, ਤੇ ਹੌਲੀ ਹੌਲੀ ਇਦਾਂ ਹਿਲਾਈ ਜਾਵਾਂਗੇ ਤੇ ਇੱਕ ਅੱਧੀ ਵਾਰ ਚੈੱਕ ਵੀ ਕਰ ਲਾਂਗੇ। 5 ਤੋਂ 7 ਮਿੰਟ ਲਾ ਲਓ, ਕੋਈ ਜ਼ਿਆਦਾ ਨਹੀਂ ਲੱਗਦਾ ਆਪਾਂ ਜੇ ਜ਼ਿਆਦਾ ਦਾਗ ਆ। ਤੇ ਇਸ ਤਰ੍ਹਾਂ ਆਪਾਂ ਉੱਪਰ ਇਹਦੇ ਪ੍ਰੈਸ ਫੇਰੀ ਜਾਣੀ ਆ ਤੇ ਪਾਊਡਰ ਦੇ ਉੱਪਰ ਇਹ ਕੱਪੜਾ ਪਾ ਕੇ ਤੇ ਉੱਪਰ ਆਪਾਂ ਇਦਾਂ ਪ੍ਰੈਸ ਕਰਨੀ ਆ, ਲਗਾਤਾਰ ਘੁਮਾਈ ਜਾਣੀ ਆ ਸਰਕਲ ਦੇ। ਤੇ ਜਦੋਂ ਆਪਾਂ ਨੂੰ ਲੱਗੋ ਵੀ 5 ਜਾਂ 6 ਮਿੰਟ ਹੋ ਗਏ ਨੇ, ਤੇ ਉਸ ਤੋਂ ਬਾਅਦ ਆਪਾਂ ਤੁਹਾਨੂੰ ਇਹ ਕੱਪੜਾ ਜਿਹੜਾ ਚੱਕ ਕੇ ਦਿਖਾਵਾਂਗੇ। ਜਿਹੜਾ ਥੰਧਿਆਈ ਆ ਉਹ ਸਾਰੀ ਨਾ ਇਹ ਪਾਊਡਰ ਖਿੱਚ ਲੂਗਾ ਤੇ ਕੱਪੜੇ ਰਾਹੀਂ ਇਹਦੇ ਅੰਦਰ ਚਲੀ ਜਾਊਗੀ ਤੇ ਕੁਝ ਪਾਊਡਰ ਚ ਸਮਾ ਜੂ ਤੇ ਕੁਝ ਕੱਪੜੇ ਦੇ ਵਿੱਚ ਆ ਜੂਗੀ, ਤੇ ਜਿਹੜਾ ਆਪਣਾ ਦਾਗ ਆ ਉਹ ਬਿਲਕੁਲ ਖਤਮ ਹੋ ਜਾਊਗਾ। ਤੇ ਆਪਾਂ ਤੁਹਾਨੂੰ ਦਿਖਾਉਣੇ ਇਸ ਤਰ੍ਹਾਂ ਸਾਫ਼ ਕਰਕੇ। ਥੋੜਾ ਜਿਹਾ ਮੈਨੂੰ ਲੱਗ ਰਿਹਾ ਸੀ ਤੇ ਮੈਂ ਹੋਰ ਇਸ ਤੋਂ ਬਾਅਦ ਆ ਦੇਖੋ, ਆਪਾਂ ਸਾਫ਼ ਕੀਤਾ ਕੱਪੜਾ, ਪਾਊਡਰ ਜਿਹੜਾ ਆਪਾਂ ਕੱਪੜੇ ਤੋਂ ਹਟਾਤਾਗਾ ਤੇ ਤੁਸੀਂ ਦੇਖ ਸਕਦੇ ਹੋ ਜਿਹੜਾ ਦਾਗ ਆ ਉਹ, ਹਾਂਜੀ, ਜਿਹੜਾ ਕੱਪੜੇ ਦਾ ਦਾਗ ਸੀ ਉਹ ਬਿਲਕੁਲ ਖਤਮ ਹੋ ਚੁੱਕਿਆ, ਬਿਲਕੁਲ ਨਹੀਂ ਦਿਖਾਈ ਦੇਗਾ, ਤੁਹਾਨੂੰ ਪਤਾ ਵੀ ਨਹੀਂ ਲੱਗੇਗਾ ਵੀ ਕਿਹੜੀ ਜਗ੍ਹਾ ਤੇ ਥੰਧਿਆਈ ਲੱਗੀ ਹੋਈ ਸੀ, ਦਾਗ ਲੱਗਿਆ ਹੋਇਆ ਸੀ ਤੇਲ ਦਾ। ਇਸੇ ਤਰ੍ਹਾਂ ਹੀ ਬਿਲਕੁਲ ਤੁਸੀਂ ਕੱਪੜੇ ਨੂੰ ਟਾਈਮ ਤੇ ਜਿਵੇਂ ਪਾ ਸਕਦੇ ਹੋ, ਧੋਣ ਦੀ ਜ਼ਰੂਰਤ ਨਹੀਂ, ਸਾਬਣ ਲਗਾਉਣ ਦੀ ਜ਼ਰੂਰਤ ਨਹੀਂ। ਇਹ ਦੇਖੋ, ਇਹ ਜਿਹੜਾ ਦਾਗ ਪਹਿਲਾਂ ਇਸ ਤਰ੍ਹਾਂ ਸੀ, ਇੰਨਾ ਵੱਡਾ ਦਾਗ ਸੀ ਜਿਹੜਾ ਬਿਲਕੁਲ ਖਤਮ ਹੋ ਚੁੱਕਿਆ ਹੈਗਾ। ਤੇ ਤੁਸੀਂ ਵੀ ਇਸ ਤਰ੍ਹਾਂ ਕਰ ਸਕਦੇ ਹੋ। ਤੁਹਾਨੂੰ ਸਾਡੀ ਵੀਡੀਓ ਕਿਵੇਂ ਦੀ ਲੱਗੀ?